ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚੰਗੀ ਮੁਰ੍ਹਾ ਨਸਲ ਦੀ ਮੱਝ ਦਿਖਾਉਣੀ ਹੈ, ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਮਨਦੀਪ ਸਿੰਘ, ਪਿੰਡ ਆਂਡਲੂਆ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ।
ਇਹ ਆ ਗਿਆ ਆਪਣਾ ਜਦੋਂ ਆਪਾਂ ਰਾਏਕੋਟ ਤੋਂ ਜਾਂਦੇ ਆਗੇ ਛਪਾਰ ਵਾਲੇ ਰੋਡ ਤੇ।
ਛਪਾਰਾ ਰੋਡ। ਹਾਂਜੀ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਜੀ?
81958 83453।
81958 83453।
83453। 53।
ਜਿਹੜੇ ਆਪਾਂ ਮੱਝ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂੰਦੀ ਹੈ ਇਸ ਵਾਰ?
ਇਹ ਚੌਥੇ ਸੂਏ ਸੂਣੀ।
ਕੈ ਕੁ ਸਾਲਾਂ ਤੋਂ ਆਪਣੇ ਕੋਲੇ?
ਇਹ ਦੋ ਸੂਏ ਹੋਈ ਜੀ ਆਪਣੇ ਕੋਲ।
ਠੀਕ ਆ, ਦੂਜਾ ਸੂਆ ਲਿਆਏ ਸੀ ਆਪਾਂ, ਦੂਜਾ ਤੇ ਤੀਜਾ ਦੋ ਸੂਏ ਪੀ ਲਏ।
ਹਾਂਜੀ, ਦੂਜਾ ਤੀਜਾ ਚੌਥਾ। ਹਾਂਜੀ।
ਕਿੰਨਾ ਦੁੱਧ ਚੋਇਆ ਪਿਛਲੀ ਵਾਰ ਆਪਾਂ ਇਹਦਾ?
ਇਹ 14 15 ਕਿਲੋ ਚੋਲੇ ਜੀ।
14-15 ਲੀਟਰ ਦੁੱਧ ਆਪਾਂ ਪਿਛਲੀ ਵਾਰ ਚੋਲਿਆ ਇਹਦਾ।
ਹਾਂਜੀ।
ਤੇ ਅੰਦਾਜ਼ਾ ਲਾਈਏ ਇਸ ਵਾਰ ਵੀ, ਅੰਦਾਜ਼ਾ ਕੀ ਕਹਿੰਦਾ, ਕਿੰਨੇ ਦੁੱਧ ਚੱਲੂਗੀ?
ਇੱਥੇ ਤਾਂ 15 ਤੋਂ ਬਾਹਰ ਭਰ ਹੋਈ, 15 ਦਾ ਆਪਾਂ ਜਿੰਨਾ ਚੋਇਆ ਆਪਾਂ ਓਨਾ ਕਹਿੰਦੇ ਜੀ।
ਮੰਨ ਕੇ ਚੱਲੇ ਵੀ 14 ਕਿਲੋ ਮੰਨ ਕੇ ਬੰਦਾ ਪੈਸੇ ਲਾ ਦੇ ਇਹਦੇ।
ਹਾਂਜੀ, 14 15 ਕਿਲੋ, ਹਾਂਜੀ।
ਤੇ ਚੋਣ ਚਵਾ ਦੀ ਓਕੇ ਸੀ ਬਿਲਕੁਲ?
ਪੂਰੀ ਓਕੇ ਆ ਜੀ।
ਕੋਈ ਭੂਰ ਸਰਲਾ ਕੁਛ ਹੋਰ?
ਜਮਾ ਨਹੀਂ ਜੀ, ਕੋਈ ਚੱਕਰ ਨਹੀਂ।
ਠੀਕ ਹੈ, ਅੱਜ ਕਿੰਨੇ ਦਿਨ ਬਾਕੀ ਹੈ ਇਹਦੇ?
ਇਹਦੇ 20 ਤਰੀਕ ਨੂੰ ਪੂਰੇ ਆ ਜੀ।
20 ਤਰੀਕ ਨੂੰ ਦਿਨ ਪੂਰੇ, 5 ਦਿਨ ਹੈਗਾ ਸੂਣ ਚ ਬਾਕੀ।
ਹਾਂਜੀ।
ਕਿ ਤੇ ਮੰਨ ਕੇ ਚਲੋ ਸਾਹਣ ਤੋਂ ਕ੍ਰੋਸ ਹੈ ਸੀਮਨ?
ਹਾਂਜੀ, ਸਾਹ ਤੋਂ ਜੀ।
ਠੀਕ ਹੈ, ਪਿੰਡ ਚ ਮੱਲਾ ਚੰਗਾ ਸਾਹਣ ਤੋਂ ਕ੍ਰੋਸ ਆ।
ਹਾਂਜੀ ਹਾਂਜੀ।
ਠੀਕ ਹੈ, ਤੇ ਕੀਮਤ ਇਹਦੀ ਕੀ ਰੱਖੀ ਆ?
ਇਹਦੀ 1,12,000 ਰੁਪਏ ਜੀ।
ਗੁੰਜਾਇਸ਼ ਹੋ ਜੀ ਮੌਕੇ ਤੇ?
ਹਾਂਜੀ।
ਤੋਰੀ ਬਾਹਰ ਨੂੰ। ਸੁਬਰੋ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਿੰਗ ਆ, ਮਾੜਾ ਜਿਹਾ ਨਾ ਮਾਤਰ ਖੁੱਲਾ ਮੁੜਿਆ ਵਾ। ਤੇ ਬਾਕੀ ਟੇਲ ਬਿਲਕੁਲ ਜੈਡ ਬਲੈਕ ਆ। ਲੇਵਾ ਦੇਖੋ ਬਿਲਕੁਲ, ਅੱਗੇ ਪਿੱਛੇ ਦਾ ਹਵਾਨਾ ਤੇ ਭਾਰੀ ਆ, ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦਾ ਆ। ਸੋ ਹਵਾਨਾ ਦੇਖੋ ਸੋਹਣਾ ਸਾਫ ਸੁਥਰਾ ਤੇ ਨਾੜਾਂ ਵਗੈਰਾ ਹਵਾਨੇ ਤੇ ਸੋਹਣੀਆਂ ਦਿਖਾਈ ਦਿੰਦੀਆਂ। ਰਾਜੀ ਤੇ ਪੂਰੀ ਚਾਪੜ ਵਰਗੀ ਪਈ ਆ, ਪਲੀ ਪੁਲੀ ਵੀ ਝੋਟੀ ਬਹੁਤ ਜ਼ਿਆਦਾ ਆ। ਚੌਥਾ ਸੂਆ ਜੈਨੂਅਨ ਸੂੰਦੀ ਪਈ ਆ। ਪਿੰਡ ਵੀਰ ਦਾ ਆਂਡਲੂ ਆ, ਇੱਥੋਂ ਵੀਡੀਓ ਕਵਰ ਕਰਦੇ ਪਏ, ਸੋ ਦੇਖ ਸਕਦੇ ਹੋ ਤੋਰਾ ਵਗੈਰਾ।
ਰੱਜ ਕੇ ਚਾਰ ਖਾਧਾ ਜੀ।
ਠੀਕ ਹੈ, ਤੇ ਠੰਡੀ ਸੀਲ ਬਹੁਤ ਆ ਮੈਂ ਕਹਿੰਦਾ ਹਨਾ, ਜਿਵੇਂ ਮਰਜ਼ੀ ਹੱਥ ਫੇਰ ਚਲੋ, ਕੋਈ ਦਿੱਕਤ ਹੀ ਨਹੀਂ।
ਜਿਵੇਂ ਮਰਜ਼ੀ ਲਾਈ ਚਲੋ ਜੀ। ਹਾਂ, ਤਾਂ ਕੁਛ ਨਹੀਂ ਕਹਿੰਦੀ ਜਿਵੇਂ।
ਸੋ ਵੀਰੋ 1,12,000 ਰੁਪਈਆ ਹੈਗੀ ਇਹਦੀ ਕੀਮਤ ਤੇ ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਰਾਜੀ ਜਿੰਦ ਜਾਨ ਵਾਲੀ ਪਈ ਵੀ ਆ। ਹਾਂਜੀ ਵੀਰੇ, ਨੰਬਰ ਬੋਲ ਦਿਓ ਦੁਬਾਰਾ ਆਪਣਾ।
81958 ਜੀ, 83453।
81958 83453।
ਹਾਂਜੀ, 83453। ਹਾਂਜੀ।
ਸੋ ਕਿਸੇ ਵੀਰ ਦੇ ਮੱਝ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਆਂਡਲੂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।